ਹੋਰ ਬਾਬੇ ਕੀ ਹਾਲ ਚਾਲ ਹੈ? ਸਵਾਗਤ ਆ ਆਪਣੇ ਚੈਨਲ Gaggu Kulrian ਉੱਪਰ। ਲੈ ਕੇ ਹਾਜ਼ਰ ਆ ਆਪਾਂ ਅੱਜ ਦਾ ਨਵਾਂ ਫੇਰ ਬਲੌਗ। ਤੇ ਮਸ਼ੀਨ ਚਲਾ ਰੱਖੀ ਆ ਬਾਬੇ ਆਪਾਂ ਨੇ ਮੱਕੀ ਤੇ, ਤੇ ਕਰਾਉਣੇ ਆ ਮਸ਼ੀਨ ਦੀ ਸਫਾਈ ਸਫੂਈ ਚੈੱਕ ਤੁਹਾਨੂੰ, ਤੇ ਲੈਂਦੇ ਆ ਫੀਡਬੈਕ ਆਪਾਂ ਬਾਪੂ ਹੋਰਾਂ ਤੋਂ, ਕੀ ਕਹਿੰਦੇ ਆ ਵੀ ਕਿਵੇਂ ਚੱਲ ਰਹੀ ਆ ਮਸ਼ੀਨ, ਸਫਾਈ ਸਫੂਈ ਮਸ਼ੀਨ ਦੀ ਕਿਵੇਂ ਆ। ਤੇ ਚੱਲਦੇ ਆ ਮਸ਼ੀਨ ਕੋਲ ਆਪਾਂ। ਇੱਕ ਬਾਬੇ ਗਰਮੀ ਨੇ ਧੁੱਕੀ ਬਹੁਤ ਕੱਢ ਰੱਖੀ ਆ, ਬਹੁਤ ਗਰਮੀ ਹੈ। ਆ ਮੀਂਹ ਜਾ ਪਏ ਤੋਂ ਬਾਅਦ ਤਾਂ ਬਹੁਤ ਗਰਮੀ ਹੋ ਜਾਂਦੀ ਆ, ਉਦੋਂ ਬਾਅਦ ਤਾਂ ਜਮੀ ਕੰਡੇ ਲੜਨ ਲੱਗ ਜਾਂਦਾ ਦੁਪਹਿਰੇ ਤਾਂ। ਆਓ ਜਾਂਦਾ ਬਾਪੂ ਪਾਣੀ ਦੀ ਕੇਤਲੀ ਜਿਹੀ ਚੱਕੀ ਪਾਣੀ ਪਿਆਉਣ ਗੁਰਲਾਲ ਸਿੰਘ ਨੂੰ। ਹੋ ਜਾਂਦਾ ਬਾਪੂ ਪਤੀਲੀ ਚੱਕੀ, ਕਹਿੰਦਾ ਡਰਾਈਵਰ ਨੂੰ ਪਾਣੀ ਪਿਆ ਮਾ, ਐਨੇ ਟਰਾਲੀ ਨਹੀਂ ਆਈ ਦੀ ਤੈਨੇ ਟਰਾਲੀ ਆ ਗਈ। ਤੇ ਕਰਾਉਨੇ ਆ ਸਫਾਈ ਚੈੱਕ ਫਿਰ। ਗੁਰਲਾਲ ਸਿੰਘ ਖੜਾਈ ਖੜਾ ਮਸ਼ੀਨ ਆ, ਪਾਣੀ ਪੀਂਦਾ ਤੀ, ਪਾਣੀ ਪੀ ਲਿਆ। ਉਹ ਕਿਉਂ ਲੈ ਬਾਬੇ ਕਰੋ ਸਫਾਈ ਚੈੱਕ। ਕੋਈ ਐ ਨਹੀਂ ਭਰਿਆ ਹੈਗਾ ਵੀ ਵਿੱਚੋਂ ਛਾਂਟ ਕੇ ਭਰਿਆ। ਲਾ ਦੇ ਲੈ ਬਾਬੇ ਦੇਖੋ ਮਸ਼ੀਨ ਦੀ ਸਫਾਈ ਕਰੋ ਚੈੱਕ, ਕੱਲਾ ਕੱਲਾ ਦਾਣਾ ਐ ਪਿਆ ਕੱਢਿਆ। ਬਾਪੂ ਬੜਾ ਦੇਖਣ ਲੱਗ ਰਿਹਾ। ਕਿਉਂ ਗੁਰਲਾਲ ਸਿੰਘ ਕੀ ਕਹਿੰਦੀ ਹੈ ਸਫਾਈ ਹੈ ਕਿਵੇਂ ਹੈ?
ਪੂਰੀ ਪੂਰੀ ਸਿਰਾ ਹੀ ਹੈ ਜਮਾ, ਸਿਰਾ ਹੀ ਹੈ।
ਬਾਪੂ ਕਹਿੰਦਾ ਪੀਣਾ ਕਰਨ ਦੀ ਵੀ ਲੋੜ ਨਹੀਂ ਹੈਗੀ।
ਹੈ ਆ ਦੇਖ ਕਿੰਨੀ ਸਾਹ ਪਾਉਂਦਾ ਨਾ।
ਹਾਂ ਹੈ ਲੱਗਦੀ ਨਹੀਂ ਵੀ ਰੰਗ ਕਰਿਆ ਹੋਵੇ। ਬਾਪੂ ਆਪਦੇ ਮੁੰਡੇ ਨਾਲ ਲੱਗ ਰਿਹਾ ਸਲਾਹ ਮਸ਼ਵਰਾ ਕਰਨ, ਕਹਿੰਦਾ ਅੱਗੇ ਤੋਂ ਆਪਾਂ ਪੰਜ ਚਾਰ ਕਿੱਲੇ ਹੋਰ ਲਾਇਆ ਕਰਾਂਗੇ।
ਕਹਿੰਦਾ
ਚਲੋ
ਚਾਹ ਲੈ ਆਇਆ ਮੈਨੂੰ ਤਾਂ ਉਹ।
ਚਾਹ ਕਿਆ ਦੀ ਆਉਣ ਵਾਲੀ ਆ, ਚੱਕ ਦੇ ਬੈਠ। ਚਲ ਮੱਕੀ ਦੀ ਮੱਕੀ ਕੀ ਆ ਵੀ ਬਾਪੂ ਨੂੰ ਪੁੱਛਾਂ ਕਿਵੇਂ ਲੱਗਿਆ। ਕਿਆ ਬਾਪੂ ਖੁਸ਼ ਹੈ?
ਹਾਂ ਹਾਂ, ਖੁਸ਼ ਹਾਂ ਜਮੀ।
ਕਿਵੇਂ ਲੱਗਿਆ ਦੇਖਾ?
ਮੱਕੀ ਬਹੁਤ ਵਧੀਆ ਹੈ ਜਮਾ ਹੈ।
ਵਧੀਆ। ਉਹ ਤਾਂ ਨਹੀਂ ਹੈਗੀ ਵੀ ਜਮਾ ਵਿੱਚ ਕੋਈ ਹੋਰ ਕੂੜਾ ਕਬਾੜਾ ਹੋ, ਜਮਾ ਸਾਫ ਹੈ।
ਨਾ, ਜਮੀ ਸਾਫ ਹੈ। ਚਾਹੇ ਚੱਕੀ ਮੇ ਜਾ ਕੇ ਮਸਿਆ ਲੈ ਜਾਏਂਗੇ।
ਚੱਕੀ ਵੀ ਜਾ ਕੇ ਵਸਾ ਲੈ ਜੇ।
ਹਾਂ, ਇਸ ਤਰ੍ਹਾਂ ਹੀ ਹੈ।
ਹੋਰ ਸਫਾਈ ਪੂਰੀ ਹੈ ਦੇਖ।
ਹਾਂ, ਸਫਾਈ ਪੂਰੀ ਹੈ ਜੀ ਨੇ।
ਅੱਛਾ ਸਹੀ ਚੱਲਿਆ ਗੱਡੀ ਆਪਣੀ।
ਦਾਣਾ ਵੀ ਦੇਖ ਸਾਰਾ ਹਿੱਸਾ ਹੈ।
ਚਾਹ ਮੰਗਾ ਲੈ ਵੈਸੇ ਕੈੜੀ ਜੀ
ਮੈਂ ਚਾਹ ਬਣਾ ਮੈਂ ਇਹਨਾਂ ਨੂੰ ਕੰਡੇ ਵਾਲੀ ਕੰਡਾ ਨਹੀਂ ਪਿਆਵਾਂਗੇ ਚਾਹ।
ਹੈ। ਅੱਛਾ ਅੱਗੇ ਵਾਸਤੇ ਫਿਰ ਹੋਰ ਲਾਵੇਂਗਾ?
ਹਾਂ, ਅੱਗੇ ਬਸ ਸਾਰੀ ਖੇਤ ਲਾ ਦੇਂਗੇ।
ਸਾਰੀ ਖੇਤ ਲਾ ਦਿਆਂਗੇ।
ਜੇ ਐਤਕੀ ਵਧੀਆ ਝਾੜ ਵੇਚ ਕਰ।
ਠੀਕ ਹੈ, ਹੁਣ ਤਾਂ ਜੇ ਜਾ ਕੇ ਸਿੱਧੀ ਵੇਚਦੀ ਨੂੰ।
ਹਾਂ, ਆ ਜਾ ਕੇ ਵੀ ਵਿਕਦੀ ਜਾਣ ਸਾਰਾ।
ਹਾਂ, ਜਾਣ ਸਾਰ ਵਿਕ ਜੇਗੀ।
ਹਾਂ,
ਬਾਪੂ ਕਾ ਮੈਂ ਸੰਦ ਲਾ ਕੇ ਪਾਉਂਗਾ, ਕਹ ਹੈ ਕਣਕ ਵੇਚ ਦਿਆਂਗੇ।
ਹੋਰ ਕਣਕ ਮੈਂ ਹੈ ਦੁੱਧ ਵੱਧੇਗੀ, ਕਣਕ ਵੇਚਾਂਗੇ।
ਦੁੱਧ ਵੱਧ ਦੇ ਆ ਇਸ ਨਾਲ, ਦੁੱਧ ਵੱਧ ਦੇ ਆਂਗੇ ਇਸ ਨਾਲ। ਹੋਰ ਉਹ ਆਵਾ ਗਰਲਾਲ ਸਿੰਘ ਐ ਸਾਪਲ ਸਾਪਲ ਵੜਦੀ। ਚੱਲ ਦੇਖ ਦੇਖ, ਗਰਲਾਲ ਸਿੰਘ ਦਾ ਲੱਗਿਆ ਹੋਇਆ ਕਾਰਡ। ਲੈ ਵੀ ਬਾਬਿਓ, ਸਫਾਈ ਸਫੂਈ ਪੂਰੀ ਓਕੇ ਆ ਮਸ਼ੀਨ ਦੀ, ਚੱਲ ਰਹੀ ਹੈ ਰਾਣੀ ਸੁੰਦਰਾ ਤੇ ਬਾਕੀ ਹਲੇ ਹੋਰ ਬਾਣ ਵੱਢਣਾ ਉਰੇ, ਉਹ ਵੱਢਦੇ ਆ, ਫਿਰ ਚੱਲਦੇ ਆ ਆਪਾਂ ਪਿੰਡ ਨੂੰ। ਦੂਜੀ ਮਸ਼ੀਨ ਵੀ ਆਪਣੀ ਉਰੀ ਚੱਲ ਰਹੀ ਹੈ, ਪ੍ਰੀਤ ਕਾਟਰ ਵਾਲੀ ਦੋ ਹਜ਼ਾਰ ਇੱਕੀ ਮਾਡਲ। ਉਹਦੇ ਲਈ ਵੀ ਜਾ ਕੇ ਮੈਂ ਹਲੇ ਉਰੇ ਮੋਟਰਸਾਈਕਲ ਨਹੀਂ ਹੈਗਾ। ਉਹ ਦੋ ਭਾਈ ਹੋਰ ਆ ਗਏ ਸਕੂਟੀ ਤੇ, ਮੈਨੂੰ ਲੱਗਦਾ ਚਾਹ ਲੈ ਕੇ ਆਏ ਨੇ। ਲੈ ਬਾਬਿਓ, ਆਹ ਲੱਗ ਰਹੀ ਆ ਆਪਣੀ ਦੂਜੀ ਮਸ਼ੀਨ ਚੱਲਣ ਤੇ ਆਪਾਂ ਚੱਲਣ ਲੱਗ ਰਹੇ ਹਾਂ ਆਪਣੀ ਸਕੂਟੀ 'ਤੇ। ਹੁਣ ਚੱਲਾਂ ਬਾਬੇ, ਤੈਨੂੰ ਦਿਖਾ ਕੇ ਲਿਆਵਾਂ ਆਪਣੀ ਦੂਜੀ ਮਸ਼ੀਨ ਦੀ ਸਫਾਈ ਸਫੂਈ ਕਰਾਵਾਂ ਚੈੱਕ। ਕਈ ਦਿਨ ਹੋ ਗਏ ਬਾਬੇ ਬਲੌਗ ਨਹੀਂ ਪਿਆ, ਮਾਫੀ ਚਾਹੂੰ ਮੈਂ ਥੋੜੀ ਜੀ। ਥੋੜਾ ਜਿਹਾ ਫੋਨ ਖਰਾਬ ਹੋ ਗਿਆ ਤਾਂ ਸਪੇਸ ਸਪੂਸ ਭਰ ਜਾ ਯਾਰ, ਫੋਨ ਦੀ ਸਪੇਸ ਹੈ ਛੋਟੀ, ਹੁਣ ਵੱਡਾ ਫੋਨ ਲਿਆਵਾਂਗੇ ਅੱਗੇ। ਤੇ ਚੱਲਾਂ ਮਸ਼ੀਨ ਲਵੈ, ਉਹ ਖੜੇ ਮੰਗ ਤੋਰ, ਚੱਲ ਉਹਨਾਂ ਨੂੰ ਮਿਲਿਆਉਂ ਫਿਰ। ਲੈ ਬਾਬੇ, ਉਹ ਚੱਲ ਰਹੀ ਆਪਣੀ ਇੱਕੀ ਮਾਡਲ। ਹੁਣ ਚੱਲਾਂ ਆਪਾਂ ਥੋੜਾ ਜਿਹਾ ਅੱਗੇ, ਉਹ ਪਤਾ ਨਹੀਂ ਕੀ ਕਰੀ ਗਿਆ ਉਹ ਠੱਕੇ ਨਾ ਤਾਂ ਮੈਂ ਕਾਹਨੂੰ ਆਉਂ ਤੇ ਹੈ ਮਸ਼ੀਨ ਪੇ ਕੌਣ ਹੈ
ਹੋਰ ਮਸ਼ੀਨ ਪੇ ਤਰਸੇਮ ਤਰਸੇਮ।
ਹੈ ਵਧੀਆ ਦੇ ਦੇਗਾ ਪੰਪ ਨੂੰ ਕਹਿ ਕੇ ਚਾਚਾ ਚੜਾ ਦਿਆ ਹੋਗਾ
ਨਾ ਘੇਰਾ ਬੰਨ ਹੁਣੇ ਫੜਾ ਕੇ ਆਇਆ ਹੂੰ, ਹੁਣੇ ਫੜਾ ਕੇ ਆਇਆ ਘੇਰਾ ਬੰਨ ਕੇ।
ਹੈ। ਅੱਛਾ, ਉੱਠ ਵੀ ਚਲਾਈਏ ਲਿਆ ਗਾ। ਲੈ ਬਾਬੇ, ਮਸ਼ੀਨ ਲੱਗ ਰਹੀ ਚੱਲਣ ਤੇ ਸੇਮ ਚਲਾਉਣ ਲੱਗ ਰਿਹਾ। ਇੰਨੇ ਆ ਇੰਨਾ ਆਵਾਂ ਬਈ, ਗਰਮੀ ਬਹੁਤ ਹੈ। ਆ ਫਿਰ ਮੱਛ ਵਾਂਗੂ ਮੇਲਦਾ ਪਾਲੀ ਤੋਂ ਹੈ
ਬਹੁਤ ਜ਼ਿਆਦਾ। ਸਵਿਮਿੰਗ ਪੂਲ
ਸਵੀਮਿੰਗ ਪੂਲ। ਕਦੇ ਕਦੇ ਤਾਂ ਪਾਣੀ ਕਣੀ ਮਰ ਜਾ, ਅੱਜ ਤੇ ਡੁੱਬ ਜੋ ਹੈ ਰੇ।
ਇਹ ਸਾਡਾ ਮੰਗਤ ਫੋਰਮੈਨ ਮੰਗਤ ਮਾਰ ਲਗਾ
ਕੀ ਕਹਿ ਤਰਸੇਮ ਕਹਿ ਕਿਸ ਤਰ੍ਹਾਂ ਖਾ ਗਿਆ ਉਹ?
ਕੀ
ਉਹ ਕਿਸ ਤਰ੍ਹਾਂ ਖਾ ਗਿਆ ਬਿਸਕੁਟ?
ਬਿਸਕੁਟ ਕਪੜ ਕਪੜ ਖਾ ਕੇ ਜਾਣ ਵਾਲਾ ਨੂੰ ਕਿ ਮੁੱਖ।
ਲੈ ਵੇ ਇੰਨੇ ਨਾ ਵਾ, ਫੇਰ ਦੇਖਾਂ ਜੱਟ ਮਸ਼ੀਨ ਲਵੇ ਫੇਰ ਚੱਲ। ਲੈ ਵੀ ਦੋਸਤੋ, ਪਹਿਲਾਂ ਨਹਾਉਣ ਨੂਣ ਲੱਗ ਗਏ ਤੇ ਕਰਾਉਣਾ ਮਸ਼ੀਨ ਦੀ ਸਫਾਈ ਚੈੱਕ। ਆ ਦੀ ਆਪਣੀ ਇੱਕੀ ਮਾਡਲ, ਉਹ ਤੇਈ ਮਾਡਲ ਵੀ ਵੱਢ ਕੇ ਆ ਗਈ ਜੀ। ਆ ਲੋਕਾਂ ਨੂੰ ਲੱਗੇ ਨੇ, ਚੈੱਕ ਕਰੋ।
ਲੈ ਬਾਬੇ, ਉਹ ਬਾਣ ਦਿੱਤਾ ਵੱਢ ਸਾਰਾ, ਦੋਵੇਂ ਮਸ਼ੀਨਾਂ ਹੁਣ ਜਾਂਦੀਆਂ ਪਿੰਡ ਨੂੰ। ਕਿਆ ਹੋਇਆ, ਨਿਬੜਿਆ ਕੰਮ?
ਨਿਬੜ ਗਿਆ ਬਾਈ।
ਚਲੋ ਬਈ, ਗਰਲਾਲ ਸਿੰਘ ਵੀ ਆ ਗਿਆ।
ਹਾਂਜੀ।
ਕਿਆ
ਆ ਗਏ ਜੀ। ਕੁਕੜੀ।
ਕਹਿੰਦਰ ਸਿੰਘ?
ਠੀਕ ਹੈ ਬਾਈ।
ਠੀਕ ਹੈ। ਲੈ ਬਈ ਤੋਰੋ ਮਸ਼ੀਨ। ਉਹ ਮਸ਼ੀਨ ਦੇ ਬਾਬੇ ਪਾਉਣੇ ਝਾਰ ਨੇ, ਉਹਦੇ ਸੀਪਾਂ ਪਾਈਆਂ ਵੀ, ਟਾਈਮ ਨਹੀਂ ਲੱਗਿਆ ਸੀ। ਹੁਣ ਜਾ ਕੇ ਪਾਉਣੇ ਝਾਰ ਨੇ, ਇਹਦੇ ਪਾਇਆ ਹੋਇਆ ਝਾਰਨਾ।
ਚਲਾਏਗਾ ਕਿ ਮੈਂ ਚਲਾਉਂ?
ਕਿਹੜਾ ਮਰਜੀ ਚਲਾ ਲਿਓ ਚਾਲ। ਲੈ ਬਾਬੇ, ਕਰੋ ਮਸ਼ੀਨ ਦੀ ਸਫਾਈ ਚੈੱਕ। ਚੱਲ ਰਹੀ ਹੈ ਆਪਣੀ ਰਾਣੀ ਸੁੰਦਰਾ ਮੱਕੀ ਦੇ ਦੋ ਹਜ਼ਾਰ ਤੇਈ ਮਾਡਲ। ਦੇਖੋ ਸਫਾਈ ਫਿਰ ਗੱਡੀ ਦੀ ਕਿਵੇਂ ਆ। ਪਿਆ ਕੱਲਾ ਕੱਲਾ ਦਾਣਾ ਕੱਢਿਆ।